ਨਾ ਕੋਈ ਇੱਧਰ ਦੀਂਹਦਾ, ਨਾ ਕੋਈ ਇੱਧਰ ਦੀਂਹਦਾ, ਵਿਹਲਾ ਹੀ ਵਿਹਲਾ ਪਿਆ ਚਾਰ ਚੁਫੇਰੇ। ਪਤਾ ਨਹੀਂ ਕਿੱਥੇ ਜਾ ਕੇ ਖੜੇ ਆ। ਅਸੀਂ ਖੜੇ ਆ, ਅਸੀਂ ਖੜੇ ਆ, ਹੱਦ ਹੋਈ ਪਈ ਆ। ਖੜੇ ਆ ਖੜੇ ਆ ਕਹਿ ਕੇ ਡੰਡੀ ਲੱਗੇ ਆ, ਨਿੱਤ ਆ ਜਾਂਦੇ ਆ ਟੰਡਾ ਬੰਨ੍ਹ ਕੇ, ਨਾ ਕੋਈ ਥਿਆਵੇ ਨਾ ਕਰੇ। ਇੱਧਰ ਵੀ ਸਾਰਾ ਆਲਾ ਦੁਆਲਾ ਵਿਹਲਾ ਪਿਆ, ਇੱਧਰ ਵੀ ਵਿਹਲਾ ਪਿਆ, ਕੀ ਪਤਾ ਕਿੱਥੇ ਖੜੇ ਆ, ਕਿੱਥੇ ਨਹੀਂ ਖੜੇ। ਦਿਮਾਗ ਹਿੱਲ ਗਿਆ ਮੇਰਾ ਤਾਂ, ਮੈਂ ਤਾਂ ਕੁੱਤੇ ਭਕਾਈ ਕਰ ਕਰ ਥੱਕ ਗਈ। ਮੈਂ ਤਾਂ ਹੁਣ ਕਿੱਧਰ ਜਾਵਾਂ ਦੇਖਣ, ਕਿੱਥੇ ਹੋਣਗੇ। ਚੱਲ ਕੇਰਾਂ ਤਾਂ ਘਰੇ ਚੱਲਦੀ ਆ, ਦੇਖੀ ਜਾਊਗੀ। ਘਰੇ ਜਾ ਕੇ ਚਾਹ ਪਾਣੀ ਦੀ ਘੁੱਟ ਪੀਵਾਂ। ਮੈਂ ਤਾਂ ਸਵੇਰ ਦੀ ਨਿਕਲੀ ਆ, ਲੱਭਦੀ ਫਿਰਦੀ ਆ, ਮੈਨੂੰ ਤਾਂ ਕਿਤੇ ਨਹੀਂ ਕੋਈ ਥਿਆਇਆ ਗਾ। ਅਸੀਂ ਖੜੇ ਆ, ਅਸੀਂ ਖੜੇ, ਚੱਲ ਘਰੇ ਜਾਂਦੀ ਆ ਮੈਂ ਤਾਂ। ਕੋਈ ਹਾਲ ਨਹੀਂ, ਧੁੱਪੇ ਮੱਚ ਗਈ, ਮੇਰਾ ਸਿਰ ਮੱਚ ਗਿਆ।
ਨਹੀਂ, ਕਿੱਧਰੋਂ ਆਈ ਐ? ਕਦੀ ਇੱਧਰੋਂ ਤੈਨੂੰ ਮੈਂ ਵੇਖਿਆ, ਨਾਲੇ ਉੱਧਰੋਂ ਵੇਖਿਆ, ਕੱਲੀ ਬੋਲੀ ਜਾਨੀ ਐ ਤੂੰ।
ਮੈਂ ਕਿੱਧਰੋਂ ਆਉਣਾ ਸੀਗਾ? ਆ ਜਿਹੜੇ ਵੋਟਾਂ 'ਚ ਨਹੀਂ ਖੜੇ, ਆਖੇ ਅਸੀਂ ਵੋਟਾਂ 'ਚ ਖੜੇ ਆ, ਵੋਟਾਂ 'ਚ ਖੜੇ ਆ। ਤੇ ਬਾਕੀ ਗੱਲ ਤੈਨੂੰ ਮੈਂ ਘਰੇ ਚੱਲ ਕੇ ਦੱਸਦੀ, ਮੈਂ ਤਾਂ ਮੱਚ ਗਿਆ ਸਿਰ ਮੇਰਾ ਤਾਂ ਸਵੇਰ ਦੀ ਆਦਤ, ਤੈਨੂੰ ਸ਼ਾਮੇ ਬਹਿ ਕੇ ਦੱਸਦੀ ਆ ਮੈਂ।
ਚੱਲ ਭੈਣੇ, ਛੇਤੀ ਛੇਤੀ ਪਾਣੀ ਪੀ, ਦੱਸ ਮੈਨੂੰ ਕੀ ਹਰਫਲੀ ਫਿਰਦੀ ਐ ਤੂੰ?
ਕੀ ਦੱਸਾਂ ਤੈਨੂੰ, ਨਹੀਂ ਮੈਂ ਤਾਂ ਉਹਨਾਂ ਨੂੰ ਲੱਭਣ ਗਈ ਸੀਗੀ, ਨਾ ਮੈਨੂੰ ਕਿਤੇ ਸੁੰਨ ਸਰਾਂ ਪਈ, ਕਿਤੇ ਨਹੀਂ ਥਿਆਏ। ਮੈਂ ਤਾਂ ਸਾਰਾ ਪਿੰਡ ਨਹੀਂ, ਆ ਜਿਹੜੇ ਵੋਟਾਂ 'ਚ ਖੜੇ ਆ।
ਕਿੰਨਾ ਲੱਭਦੀ ਪਈ ਏ? ਤੂੰ ਉਹਨਾਂ ਤੋਂ ਕੀ ਕਰਾਉਣਾ?
ਨਹੀਂ, ਮੈਂ ਉਹਨਾਂ ਤੋਂ ਕੀ ਕਰਾਉਣਾ ਸੀਗਾ? ਜਦੋਂ ਆਉਂਦੇ ਆ ਕਹਿ ਦਿੰਦਾ, ਜਿਹੜਾ ਆਉਂਦਾ ਉਹੀ ਕਹਿੰਦਾ ਮੇਰੇ ਲਈ ਧਿਆਨ ਰੱਖੀਂ, ਜਿਹੜਾ ਆਉਂਦਾ ਉਹੀ ਕਹਿ ਦਿੰਦਾ ਮੇਰੇ ਲਈ ਭਾਬੀ ਧਿਆਨ ਰੱਖੀਂ, ਕੋਈ ਆਂਦਾ ਚਾਚੀ ਮੇਰੇ ਲਈ ਧਿਆਨ ਰੱਖੀਂ।
ਇਹ ਸਾਰੇ ਹੀ ਕਹਿੰਦੇ ਐਵੇਂ।
ਹੈਂ? ਤੇ ਭੈਣੇ ਮੇਰੀ ਗੱਲ ਤਾਂ ਸੁਣ, ਤੇ ਜਦੋਂ ਉਹ ਆਉਂਦੇ ਆ ਐਂ ਕਹਿੰਦੇ ਹੱਥ ਬੰਨ੍ਹ ਬੰਨ੍ਹ ਕੇ ਐਂ ਤਰਲੇ ਕਰਦੇ ਆ, ਹੈਂ। ਤੇ ਮੈਂ ਕਿਹਾ ਚੱਲ ਨਾ ਵੋਟ ਤਾਂ ਆਪਾਂ ਇੱਕ ਨੂੰ ਹੀ ਪਾਉਣੀ ਆ, ਹੁਣ ਕਹਿਣ ਵਾਲੇ ਤਾਂ ਸਾਰੇ ਹਾਂਜੀ ਹਾਂਜੀ ਤੇ ਸਭ ਨੂੰ ਕਹਿਣੀ ਪੈਂਦੀ ਆ। ਤੇ ਮੈਂ ਕਿਹਾ ਚੱਲ ਮੈਂ ਨਿਗਾਹ 'ਚ ਤਾਂ ਕਰਾਂ ਵੀ ਕਿਹੜੇ ਨੂੰ ਵੋਟ ਪਾਉਣੀ ਆ, ਵੇਖਾਂ ਤਾਂ ਸਹੀ ਵੀ ਖੜੇ ਕਿੱਥੇ ਆ। ਮੈਂ ਤਾਂ ਵੇਖਣ ਗਈ ਸੀ ਵੀ ਖੜੇ ਕਿੱਥੇ ਆ।
ਫੇਰ ਮਿਲ ਗਏ ਤੈਨੂੰ?
ਨਹੀਂ, ਕਿੱਥੇ ਮਿਲ ਗਏ, ਸਾਰਾ ਤਾਂ ਪਿੰਡ ਵਿਹਲਾ ਪਿਆ, ਗਲੀਆਂ ਸੁੰਨ ਮਸੁੰਨੀਆਂ ਪਈਆਂ, ਇੱਧਰ ਨਹੀਂ ਇੱਧਰ ਨਹੀਂ, ਮੈਂ ਤਾਂ ਸਾਰਾ ਪਿੰਡ ਗਾਹ ਆਈ ਭੈਣੇ, ਮੇਰਾ ਤਾਂ ਸਿਰ ਮੱਚ ਗਿਆ, ਭੁੱਖੀ ਤਿਹਾਈ। ਹੁਣ ਮੈਂ ਕਿਹਾ ਉਹਦੇ ਕੋਲੇ ਜਾਨੀ ਬਿੰਦ ਪਾਣੀ ਧਾਣੀ ਪੀ ਕੇ ਜਾ ਵੜੂੰਗੀ। ਤੇ ਤੇਰੇ ਕੋਲੇ ਵੜ ਗਈ ਭੈਣੇ, ਨਹੀਂ ਮੇਰਾ ਤਾਂ ਕੋਈ ਹਾਲ ਨਹੀਂ ਸੀ, ਮੈਂ ਤਾਂ ਸਾਰੇ ਗਾਹ ਕੇ ਆ ਗਈ, ਕਿਤੇ ਨਹੀਂ ਥਿਆਏ। ਜਦੋਂ ਇਹ ਹੁਣ ਨਹੀਂ ਥਿਆਉਂਦੇ, ਇਹਨਾਂ ਨੇ ਵੋਟਾਂ ਲੈ ਕੇ ਕਿੱਥੇ ਆਪਾਂ ਬਾਅਦ ਚ ਕਿੱਥੇ ਥਿਆਉਂਦੇ, ਇਹ ਤਾਂ ਹੁਣ ਹੀ ਮਿੱਠੀਆਂ ਗੋਲੀਆਂ ਦਿੰਦੇ ਆ।
ਬਾਅਦ ਚ ਕਿੱਥੇ ਲੱਭਦੇ ਭੈਣੇ? ਹਾਂ, ਹੁਣ ਹੀ ਲੋੜ ਇਹਨਾਂ ਨੂੰ ਇੱਕ ਇੱਕ ਵੋਟ ਦੀ।
ਮੈਂ ਤਾਂ ਐਂ ਹੋ ਗਿਆ ਵੀ ਜਦੋਂ ਹੁਣ ਨਹੀਂ ਥਿਆਉਂਦੇ, ਮੁੜ ਕੇ ਕਿੱਥੇ ਥਿਆਏ। ਮੈਂ ਤਾਂ ਕਮਲਿਆਂ ਵਾਂਗੂ ਸਾਰਾ ਪਿੰਡ ਗਾਹਤਾ। ਜਵਾਕ ਭਲਾ ਘਰੇ ਰੋਟੀਆਂ ਨੂੰ ਉਡੀਕਦੇ ਹੋਣ, ਆਖਣਗੇ ਮੰਮੀ ਕਿੱਥੇ ਗਈ ਆ।
ਸਹੀ ਗੱਲ।
ਤੇ ਮੈਂ ਤਾਂ ਜਿਉਂ ਨਿਕਲੀ ਤੜਕੇ ਦੀ ਭੈਣੇ, ਤੇ ਵੇਖੀ ਜਾਊਗੀ ਵੋਟਾਂ ਵੋਟਾਂ ਦਾ ਕੀ ਬਣਦਾ, ਵੋਟ ਤਾਂ ਪਾਉਣੀ ਪੈਣੀ ਹੈ ਕਹਿੰਦੇ ਹੁੰਦੇ ਆ।
ਪਾਉਣੀ ਪੈਣੀ, ਸਿਆਪਾ ਕਰਨਾ ਹੀ।
ਜਿਉਂਦੇ ਜੀ ਦੀ ਵੋਟ ਆ ਕਹਿੰਦੇ ਹੁੰਦੇ ਆ, ਮਰਿਆਂ ਦੀਆਂ ਵੋਟਾਂ ਤਾਂ ਕੱਟੀਆਂ ਜਾਂਦੀਆਂ, ਜਿਉਂਦੇ ਜੀ ਦੀ ਵੋਟ ਕਾਹਨੂੰ ਰੱਖਣੀ ਆ?
ਹਾਂ, ਸਹੀ।
ਪਰ ਇਹਨਾਂ ਦਾ ਹੱਕ ਆ ਵੀ ਕੋਈ ਇਹਨਾਂ ਦਾ ਥਾਂ ਟਿਕਾਣਾ ਹੋਵੇ, ਕਿਤੇ ਨਹੀਂ ਥਿਆਏ, ਮੈਂ ਤਾਂ ਕਮਲਿਆਂ ਵਾਂਗੂ ਘਾਲ ਕੇ ਆ ਗਈ।
ਭੈਣੇ, ਜਦੋਂ ਵੋਟਾਂ ਵਾਲੇ ਬਣ ਜਾਂਦੇ, ਉਦੋਂ ਵੀ ਥਾਂ ਟਿਕਾਣਾ
ਮੁੜ ਕੇ ਨਹੀਂ ਥਿਆਉਂਦੇ, ਮੁੜ ਕੇ ਨਹੀਂ ਥਿਆਉਂਦੇ ਵੋਟਾਂ ਵਾਲੇ। ਤੈਨੂੰ ਮੈਂ ਦੱਸਦੀ ਆ ਗੱਲ ਵੋਟਾਂ ਦੀ, ਸਰਪੰਚੀ ਦੀਆਂ ਵੋਟਾਂ ਦੀ। ਇਹ ਮੁੜ ਕੇ ਨਹੀਂ ਬਾਤ ਪੁੱਛਦੇ ਭੈਣੇ। ਮੇਰੇ ਘਰ ਵਾਲੇ ਦੀ ਡੈੱਥ ਹੋ ਗਈ।
ਸੁਣੀ ਚੱਲੀ ਅਸਲੀਅਤ, ਸੱਚੀ ਗੱਲ ਦੱਸਦੀ ਆ। ਮੇਰੇ ਘਰ ਵਾਲੇ ਦੀ ਡੈਥ ਹੋ ਗਈ ਤੇ ਜਿਹੜਾ ਪਿੰਡ ਦਾ ਸਰਪੰਚ ਸੀਗਾ ਨਾ, ਤੇ ਸਾਡੇ ਨਾਲ ਲਾਸ਼ ਲੈਣ ਨਹੀਂ ਗਿਆ। ਕਹਿੰਦਾ ਮੈਂ ਨਹੀਂ ਲਾਸ਼ ਲੈਣ ਜਾਂਦਾ, ਮੇਰੇ ਤਾਂ ਖੇਤ ਦਰਖਤ ਪੱਟੀ ਤੇ ਆ ਤੇ ਮੈਂ ਤਾਂ ਰੋਟੀਆਂ ਲੈ ਕੇ ਚੱਲਿਆ।
ਅੱਛਾ।
ਤੇ ਇਹ ਤਾਂ ਮੇਰਾ ਵਿਚੋਲਾ ਹੋਵੇ ਨਾ ਤਾਂ ਸਾਡੇ ਨਾਲ ਵਿਚਾਰਾ ਲਾਸ਼ ਲੈ ਕੇ ਆਵੇ ਨਾ ਭੈਣੇ, ਇਹ ਮੁੜ ਕੇ ਨਹੀਂ ਬਾਤ ਪੁੱਛਦੇ। ਇਹ ਤਾਂ ਐਸ ਮਹੀਨੇ 'ਚ ਜਦੋਂ ਵੋਟਾਂ ਪੈਣੀਆਂ ਹੁੰਦੀਆਂ ਨਾ, ਜਦੋਂ ਉਦੋਂ ਹੀ ਆ ਕੇ ਮਿੱਠੀਆਂ ਗੋਲੀਆਂ ਦਿੰਦੇ ਆ ਆਪਾਂ ਨੂੰ, ਮੁੜ ਕੇ ਨਹੀਂ ਬਾਤ ਪੁੱਛਦੇ। ਸਰਪੰਚ ਭੈਣੇ ਉਹੋ ਜਿਹਾ ਹੋਣਾ ਚਾਹੀਦਾ, ਠਣਕਾ ਕੇ ਜਿਵੇਂ ਆਪਾਂ ਕੋਰਾ ਕੂਚਾ ਲੈਂਦੇ ਨਾ, ਠਣਕਾ ਕੇ ਸਰਪੰਚ ਬੰਦਾ ਚੁਣੋ ਪਿੰਡ ਦੇ ਵਿੱਚੋਂ।
ਸਹੀ ਗੱਲ ਹੈ।
ਜਦੋਂ ਸਰਪੰਚੀ ਦੀਆਂ ਵੋਟਾਂ ਪੈਣ, ਇਹੋ ਜਿਹਾ ਬੰਦਾ ਚੁਣੋ ਜਿਹੜਾ ਆਪਣੇ ਸੁੱਖ 'ਚ ਤਾਂ ਭਲਾ ਨਾ ਖੜੇ, ਪਰ ਜਦੋਂ ਆਏਂ ਨਹੀਂ, ਮਹਾਰਾਜ ਕਿਸੇ ਤੇ ਦੁੱਖ ਦੀ ਘੜੀ ਲਿਆਵੇ ਨਾ, ਪਰ ਜਦੋਂ ਮਾੜੇ ਮੋਟੇ ਆਪਣੇ ਤੇ ਕੋਈ ਹਵੀ ਨਵੀ ਪੈਂਦੀ ਨਾ, ਉਹ ਹਾਜ਼ਰ ਹੋਣਾ ਚਾਹੀਦਾ ਬੰਦਾ ਆਪਣੇ ਕੋਲੇ। ਆਪਣੇ ਜਿਹੜਾ ਪਿੰਡ ਦਾ ਸਰਪੰਚ ਹੁੰਦਾ ਨਾ, ਪਿੰਡ ਦਾ ਮੁੱਖ ਬੰਦਾ ਹੁੰਦਾ।
ਹਾਂਜੀ।
ਤੇ ਹੱਕ ਆ ਬੰਦੇ ਦਾ ਮੁੱਖ ਦਾ ਵੀ ਆਪਣਾ ਜਿਹੜਾ ਕਿਸੇ ਤੇ ਦੁੱਖ ਸੁੱਖ ਹਵੀ ਨਵੀ ਆਉਂਦੀ, ਉਹਦੇ ਨਾਲ ਖੜਨ ਦਾ। ਇਹ ਜਦੋਂ ਵੋਟਾਂ ਲੈਣੀਆਂ ਉਦੋਂ ਹੀ ਆਪਣਾਪਨ ਜਤਾਉਂਦੇ ਆ, ਜਦੋਂ ਵੋਟਾਂ ਲੈ ਲੈਂਦੇ ਆ ਭੈਣੇ, ਉਦੋਂ ਇਹ ਆਪਣਾਪਨ ਗਵਾ ਦਿੰਦੇ ਆ। ਵੋਟਾਂ ਪਵਾ ਲੈਂਦੇ ਆ ਤੇ ਆਪਣਾਪਨ ਗਵਾ ਲੈਂਦੇ ਆ ਨਾਲ ਦੀ ਨਾਲ।
ਭੈਣੇ, ਘਰ ਘਰ ਤੇ ਥਾਂ ਥਾਂ ਇਹੋ ਹੀ ਹਾਲ ਹੈ, ਚਾਹੇ ਐਮਸੀ ਲਾ ਲਓ, ਚਾਹੇ ਸਰਪੰਚ ਲਾ ਲਓ, ਸਾਰੀ ਥਾਂ ਤੇ ਐਵੇਂ ਹੀ ਆ।
ਮੈਂ ਆਪਦੀ ਸੱਚੀ ਗੱਲ ਦੱਸੀ ਵੀ ਐਂ ਕਰਦੇ ਆ। ਮੁੜ ਕੇ ਨਹੀਂ ਭੈਣੇ ਤੇ ਆਉਂਦੇ ਗੇ।
ਭੈਣੇ, ਕੋਈ ਨਹੀਂ ਪੁੱਛਦਾ।
ਹਾਂ।
ਚੱਲ ਭੈਣੇ, ਹੁਣ ਛੱਡ, ਸਾਰੇ ਸਰਪੰਚ ਇੱਕੋ ਜਿਹੇ ਨਹੀਂ ਹੁੰਦੇ।
ਉਹ ਤਾਂ ਭੈਣੇ ਤੇਰੀ ਗੱਲ ਨਾਲ ਮੈਂ ਵੀ ਸਹਿਮਤ ਹਾਂ, ਸਾਰਿਆਂ ਨੂੰ ਤਾਂ ਮੈਂ ਵੀ ਨਹੀਂ ਕਹਿੰਦੀ, ਮੈਨੂੰ ਵੀ ਪਤਾ ਵੀ ਸਾਰੇ ਸਰਪੰਚ ਇੱਕੋ ਜਿਹੇ ਨਹੀਂ ਹੁੰਦੇ।
ਹਾਂ।
ਪਰ ਕੁਝ ਕੁ ਸਰਪੰਚ ਐਵੇਂ ਦੇ ਹੁੰਦੇ, ਇਹੋ ਜਿਹੇ ਸਰਪੰਚ ਨੂੰ ਵੀ ਕੀ ਕਰਨਾ ਜਿਹੜਾ ਮਾੜੇ ਟਾਈਮ ਦੇ ਵਿੱਚ ਆਪਣੇ ਨਾਲ ਨਾ ਖੜੇ। ਫਿਰ ਗੁੱਸਾ ਤਾਂ ਭੈਣੇ ਆਉਂਦਾ ਹੀ ਆ, ਪਿੰਡ ਦਾ ਮੁੱਖ ਹੁੰਦਾ ਬੰਦਾ।
ਹਾਂਜੀ ਹਾਂਜੀ।
ਗੁੱਸਾ ਤਾਂ ਇਸ ਗੱਲ ਦਾ ਆਉਂਦਾ, ਤੂੰ ਵੀ ਸਿਆਣੀ ਆ। ਊਂ ਆਪਾਂ ਸਾਰਿਆਂ ਨੂੰ ਤਾਂ ਨਹੀਂ ਕਹਿੰਦੇ, ਆਪਾਂ ਜਿਹੜੇ ਐਂ ਕਰਦੇ ਉਹਨਾਂ ਨੂੰ ਕਹਿੰਦੇ ਆ।
ਆਉਂਦਾ ਭੈਣੇ। ਹਾਂਜੀ।
ਹਨਾ, ਐਂ ਨਹੀਂ ਕਰਨੀ ਚਾਹੀਦੀ ਗੀ।
ਦੋਸਤੋ, ਜੇ ਤੁਹਾਨੂੰ ਸਾਡੀ ਸਰਪੰਚੀ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਕਮੈਂਟ ਬਾਕਸ 'ਚ ਜ਼ਰੂਰ ਲਿਖਣਾ ਤੁਹਾਡਾ ਕੀ ਵਿਚਾਰ ਹੈ ਸਰਪੰਚੀ ਦੀਆਂ ਵੋਟਾਂ ਨੂੰ ਲੈ ਕੇ।